ਮੈਂ ਹੱਥ ਜੋੜ ਕੇ ਕਹਿਨੀ ਆ ਵੇ ਤੇਰੇ ਪੁੱਤਰਾ ਪੈਰੀ ਪੈਣੀ ਆ। ਆ ਵੇਖ ਸ਼ਰੀਕੇ ਵਾਲੇ ਵੇ ਤੈਨੂੰ ਵੇਖ ਕੇ ਹੱਸਦੇ ਰਹਿੰਦੇ ਨੇ, ਰਹਿੰਦੇ ਨੇ। ਵੇ ਇੱਕ ਤੇਰੇ ਕਰਕੇ ਵੇ ਪੁੱਤਰਾ, ਇੱਕ ਤੇਰੇ ਕਰਕੇ ਵੇ ਪੁੱਤਰਾ ਮੈਨੂੰ ਅੰਬਲੀ ਦੀ ਮਾਂ ਕਹਿੰਦੇ ਨੇ। ਇੱਕ ਤੇਰੇ ਕਰਕੇ। ਨੌ ਮਹੀਨੇ ਪਾਲ ਕੇ ਪੁੱਤਰਾ ਤੈਨੂੰ ਜੱਗ ਵਿਖਾਇਆ, ਵਿੱਚ ਬੁਢਾਪੇ ਬਣੂ ਸਹਾਰਾ ਦਿਲ ਸਾਡੇ ਸੀ ਚਾਇਆ। ਲੱਥੀਆਂ ਨਹੀਂ ਉਹ ਸੁਖਣਾ ਹਾਲੇ, ਲੱਥੀਆਂ ਨਹੀਂ ਉਹ ਸੁਖਣਾ ਹਾਲੇ, ਇਸ ਗੱਲ ਦਾ ਰੱਬ ਗਵਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ, ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ।
ਹੁੰਦੇ ਧੀਆਂ ਪੁੱਤ ਜਵਾਨ ਜਦੋਂ, ਰਵੇ ਆਈ ਸਕੰਜੇ ਜਾਨ ਉਦੋਂ। ਡਰ ਲੱਗਦਾ ਬੁਰੇ ਜ਼ਮਾਨੇ ਤੋਂ, ਡਰ ਲੱਗਦਾ ਬੁਰੇ ਜ਼ਮਾਨੇ ਤੋਂ, ਗੱਲ ਵੱਢ ਐਸੀ ਕੋਈ ਖਾ ਜੇ ਨਾ। ਓਏ ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜੇ ਨਾ। ਪੁੱਤ ਲੱਗ ਜਾਵੇ ਨਾ ਨਸ਼ਿਆਂ ਤੇ, ਧੀ ਦਾਗ ਪੱਗ ਨੂੰ ਲਾ ਜੇ ਨਾ।